ਤਾਂ ਜੀ ਬਸ ਇੱਕ ਇਹ ਆ ਵੀ ਆਪਾਂ ਜਾਣਕਾਰੀ ਦੇਣੀ ਚਾਹੁੰਦੇ ਹਾਂ ਹਰ ਇੱਕ ਬੰਦੇ ਨੂੰ ਵੀ ਜਿਹੜਾ ਕੋਈ ਆਮ ਬੰਦਾ ਵੀ ਤੀਹ ਰੁਪਏ ਦੇ ਵਿੱਚ ਛਕ ਕੇ ਬੰਦੇ ਨੂੰ ਮਹਿਸੂਸ ਹੋਵੇ ਵੀ ਅਸੀਂ ਕੋਈ ਚੰਗੀ ਰਸਤ ਛਕੀ ਹੈ। ਹਾਂਜੀ ਮਹਾਰਾਜ।
ਕੀ ਕੇਸਰ ਤੋਂ ਇਲਾਵਾ ਕੋਈ ਹੋਰ ਚੀਜ਼ ਵੀ ਪਾਉਂਦੇ ਆ ਕਿ ਬਸ ਮਤਲਬ ਕਿ ਕੇਸਰ ਦੀ ਹੀ ਜਿਹੜੀ ਇਹ ਰੰਗਤ ਹੈ?
ਨਹੀਂ ਮਹਾਰਾਜ, ਇਹਦੇ ਵਿੱਚ ਗਿਆਰਾਂ ਕੁ ਰਸਤਾਂ ਪੈਂਦੀਆਂ ਨੇ ਜੀ। ਇਹਦੇ ਵਿੱਚ ਖਜੂਰ ਪੈਂਦੀ ਹੈ, ਦਾਖਾਂ ਪੈਂਦੀਆਂ ਨੇ ਜੀ, ਕਾਜੂ, ਬਦਾਮ, ਮਗਜ਼ ਪੈਂਦੇ ਨੇ ਅਤੇ ਇੱਕ ਖਸਖਸ ਪੈਂਦੀ ਹੈ, ਕਾਲੀ ਮਿਰਚ ਅਤੇ ਨਾਲ ਆਪਣਾ ਸੌਂਫ ਪਾਈ ਦੀ ਹੈ ਜੀ, ਇਲਾਚੀ ਹੁੰਦੀ ਹੈ। ਅਤੇ ਮਿੱਠੇ ਦੇ ਤੌਰ 'ਤੇ ਅਸੀਂ ਇਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਅਤੇ ਸ਼ੱਕਰ ਵਰਤਦੇ ਹਾਂ ਮਹਾਰਾਜ। ਦੁੱਧ ਸ਼ਾਮ ਨੂੰ ਮੈਂ ਸਾਢੇ ਕੁ ਗਿਆਰਾਂ ਬਾਰਾਂ ਵਜੇ ਆਉਂਦਾ ਜੀ, ਸ਼ਾਮ ਨੂੰ ਛੇ ਵਜੇ ਸਾਰਾ ਦੁੱਧ ਮੇਰਾ ਪੱਚੀ ਕੁ ਲੀਟਰ ਦੁੱਧ ਲੱਗ ਜਾਂਦਾ।
ਜਿਹੜੇ ਲੋਕ ਖਾਣ ਪੀਣ ਦੇ ਸ਼ੌਕੀਨ ਹੁੰਦੇ ਹਨ, ਉਹ ਸ਼ੁੱਧਤਾ ਦੇ ਲਈ ਦੂਰ ਦੂਰ ਜਾਂਦੇ ਆਪਾਂ ਅਕਸਰ ਵੇਖਦੇ ਹਾਂ, ਪਰ ਤੁਹਾਨੂੰ ਇੱਕ ਅੱਜ ਇੱਕ ਐਸੇ ਸ਼ਖਸ ਨਾਲ ਮਿਲਾਵਾਂਗੇ ਜੋ ਸੰਗਰੂਰ ਸ਼ਹਿਰ ਦੇ ਵਿੱਚ ਰਹਿ ਕੇ ਖਾਲਸਾ ਸਰਦਾਰ ਪਿਓਰ ਖਾਓ ਪੀਓ, ਜਿਹੜੇ ਕਿ ਇੱਕ ਦੁੱਧ ਤਿਆਰ ਕਰਦੇ ਹਨ। ਦੁੱਧ ਦੀਆਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਕਿ ਜਿਸ ਤਰ੍ਹਾਂ ਦੁੱਧ ਦੇ ਵਿੱਚ ਹਲਦੀ ਵਗੈਰਾ ਆਪਾਂ ਵੇਖਦੇ ਹੁੰਦੇ ਹਾਂ ਕਿ ਹਲਦੀ ਪਾਈ ਹੁੰਦੀ ਹੈ, ਇਸ ਬਾਰੇ ਵੀ ਜਾਣਾਂਗੇ। ਤੇ ਦੂਜੇ ਪਾਸੇ ਜੇ ਉਹਨਾਂ ਦੇ ਦੂਜੇ ਪਾਸੇ ਗੱਲ ਕਰੀਏ ਤਾਂ ਜਿਹੜੇ ਭਾਂਡੇ ਹਨ, ਭਾਂਡਿਆਂ ਦੀ ਤੁਹਾਨੂੰ ਤਸਵੀਰ ਵਿਖਾਉਣ ਲੱਗੇ ਹਾਂ। ਸਾਰਾ ਕੁਝ ਜਾਣਾਂਗੇ ਕਿ ਇਹ ਜਿਹੜੇ ਬਾਬਾ ਜੀ ਨੇ ਕਦੋਂ ਤੋਂ ਕੰਮ ਕਰਨ ਲੱਗੇ ਤੇ ਕੀ ਇਹ ਜਿਹੜੇ ਭਾਂਡੇ ਨੇ ਇਹਨਾਂ ਦਾ ਕੀ ਰਾਜ ਹੈ, ਕਿਉਂ ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਕਿ ਜਿਹੜੇ ਭਾਂਡੇ ਹੁੰਦੇ ਹਨ ਸਟੀਲ ਦੇ ਜਾਂ ਪਿੱਤਲ ਦੇ ਰੱਖੇ ਜਾਂਦੇ ਹਨ। ਸਾਡੇ ਨਾਲ ਬਾਬਾ ਜੀ ਮੌਜੂਦ ਹੈ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਬਾਬਾ ਜੀ?
ਰਾਏ ਸਿੰਘ ਹੈ ਮਹਾਰਾਜ।
ਬਾਬਾ ਜੀ, ਜਿਹੜਾ ਪਹਿਲਾਂ ਤਾਂ ਤੁਹਾਡੇ ਅਸੀਂ ਦੁੱਧ ਤੇ ਆਉਂਦੇ ਹਾਂ ਕਿ ਜਿਹੜੇ ਦੁੱਧ ਅਸੀਂ ਵੇਖ ਰਹੇ ਹਾਂ ਕਿ ਪੀਲੇ ਰੰਗ ਦਾ ਹੈ, ਇਹ 'ਚ ਕੀ ਹਲਦੀ ਪਾਈ ਹੈ ਕਿ ਕੀ ਚੀਜ਼ ਹੈ ਕਿ ਜਿਹੜਾ ਤੁਹਾਡਾ ਇੰਨਾ ਪਿਲਕਦੇ ਹੈ?
ਹਾਂਜੀ ਮਹਾਰਾਜ। ਇਹ ਮਹਾਰਾਜ ਇੱਕ ਤਾਂ ਅੰਬ ਹਲਦੀ ਹੁੰਦੀ ਹੈ ਜੀ ਇਹਦੇ ਵਿੱਚ, ਅਤੇ ਇੱਕ ਕੇਸਰ ਹੁੰਦਾ ਜੀ, ਕੇਸਰ ਅਤੇ ਅੰਬ ਹਲਦੀ ਦਾ ਰੰਗ ਹੈ ਮਹਾਰਾਜ ਇਹ।
ਅੱਛਾ ਜੀ,
ਹਾਂਜੀ, ਪੀਲਾਪਣ ਇਹ ਬਾਕੀ ਇਹ ਕੱਢਦਾ ਰਹਿੰਦਾ ਮਹਾਰਾਜ, ਜਿੰਨਾ ਜਿੰਨਾ ਕੱਢੂਗਾ ਉਸੇ ਤਰ੍ਹਾਂ ਇਹਦਾ ਰੰਗ ਖਿੜਦਾ ਜਾਂਦਾ ਹੈਗਾ, ਕੇਸਰ ਦਾ ਰੰਗ ਇਹਦੇ ਵਿੱਚ ਰਸ ਦੇ ਵਿੱਚ ਆਈ ਜਾਂਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ ਮਹਾਰਾਜ।
ਕੀ ਕੇਸਰ ਤੋਂ ਇਲਾਵਾ ਕੋਈ ਹੋਰ ਚੀਜ਼ ਵੀ ਪਾਉਂਦੇ ਆ ਕਿ ਬਸ ਮਤਲਬ ਕਿ ਕੇਸਰ ਦੀ ਹੀ ਜਿਹੜੀ ਇਹ ਰੰਗਤ ਹੈ?
ਨਹੀਂ ਮਹਾਰਾਜ, ਇਹਦੇ ਵਿੱਚ ਗਿਆਰਾਂ ਕੁ ਰਸਤਾਂ ਪੈਂਦੀਆਂ ਨੇ ਜੀ। ਇਹਦੇ ਵਿੱਚ ਖਜੂਰ ਪੈਂਦੀ ਹੈ, ਦਾਖਾਂ ਪੈਂਦੀਆਂ ਨੇ ਜੀ, ਕਾਜੂ, ਬਦਾਮ, ਮਗਜ਼ ਪੈਂਦੇ ਨੇ ਅਤੇ ਇੱਕ ਖਸਖਸ ਪੈਂਦੀ ਹੈ, ਕਾਲੀ ਮਿਰਚ ਅਤੇ ਨਾਲ ਆਪਣਾ ਸੌਂਫ ਪਾਈ ਦੀ ਹੈ ਜੀ, ਇਲਾਚੀ ਹੁੰਦੀ ਹੈ।
ਅਤੇ ਮਿੱਠੇ ਦੇ ਤੌਰ 'ਤੇ ਅਸੀਂ ਇਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਅਤੇ ਸ਼ੱਕਰ ਵਰਤਦੇ ਹਾਂ ਮਹਾਰਾਜ। ਹਾਂਜੀ ਹਾਂਜੀ।
ਬਾਬਾ ਜੀ, ਫਿਰ ਕੀ ਰੇਟ ਦਿੰਦੇ ਹੋ ਲੋਕਾਂ ਨੂੰ? ਕਿਉਂਕਿ ਜਿਹੜਾ ਰੇ ਜਿਹੜਾ ਤੁਸੀਂ ਦੁੱਧ ਤਿਆਰ ਕਰਦੇ ਹੋ, ਕੋਈ ਐ ਤਾਂ ਹੈ ਨਹੀਂਗਾ ਕਿ ਉਬਾਲ ਹੀ ਦਿੱਤੀ ਤਾਂ ਵੇਚਤਾ, ਕਿਉਂਕਿ ਦੁੱਧ ਦੇ ਪਹਿਲਾਂ ਹੀ ਰੇਟ ਵੱਧ ਹੁੰਦੇ। ਤੁਹਾਡਾ ਜੇ ਦੁੱਧ ਦੀ ਗੱਲ ਕਰੀਏ, ਕੀ ਰੇਟ ਹੈ?
ਰੇਟ ਤਾਂ ਮਹਾਰਾਜ ਇਹ ਨਾ ਸੰਗਰੂਰ ਦੇ ਵਿੱਚ ਅਸੀਂ ਕਈ ਵੀਰਾਂ ਨੇ ਮੈਨੂੰ ਫੋਨ ਕਰਿਆ ਘਰੇ, ਮੈਂ ਪਹਿਲਾਂ ਸ਼ਰਦਈ ਦਾ ਕੰਮ ਕਰਦਾ ਸੀ ਉਰੇ, ਅਤੇ ਉਹ ਮੈਨੂੰ ਕਹਿਣ ਲੱਗੇ, ਕਹਿੰਦੇ ਵੀ ਤੁਸੀਂ ਇੱਥੇ ਜੀ ਕੰਮ ਹੁਣ ਕੋਈ ਨਵੀਂ ਰਸਤ ਲੈ ਕੇ ਆਓ। ਤਾਂ ਮੈਨੂੰ ਇਹ ਦੁੱਧ ਦਾ ਲੱਗਿਆ ਵੀ ਸੰਗਰੂਰ 'ਚ ਬਿਲਕੁਲ ਹੈ ਨਹੀਂ ਸੀਗਾ ਕਿਸੇ ਪਾਸੇ ਵੀ। ਅਤੇ ਰੇਟ ਤਾਂ ਜੀ ਇਹਦਾ ਤੀਹ ਅਤੇ ਪੰਜਾਹ ਰੁਪਏ ਹੀ ਹੈ, ਮਗਰ ਰੇਟ ਕੋਈ ਦੁੱਧ ਨਾਲ ਮਤਲਬ ਕਿ ਮੇਲ ਨਹੀਂ ਖਾਂਦਾ ਹੈਗਾ। ਦੁੱਧ ਦੀ ਕੁਆਲਿਟੀ ਇੰਨੀ ਬਣਾਈ ਹੈਗੀ। ਸਿਰਫ ਇਹ ਇੱਕ ਸੰਗਰੂਰ ਸ਼ਹਿਰ ਦੇ ਵਿੱਚ ਕੀ ਅਸੀਂ ਲਵੇ ਲਾਉਣ ਦੇ ਇਲਾਕੇ 'ਚ ਦੱਸਣਾ ਚਾਹੁੰਦੇ ਹਾਂ ਵੀ ਰਸਤਾਂ ਇਸ ਤਰ੍ਹਾਂ ਦੀ ਤਿਆਰ ਹੁੰਦੀਆਂ ਨੇ ਅਤੇ ਚੰਗੀ ਰਸਤ ਜਿਹੜੀ ਆਪਣੇ ਸਰੀਰ ਵਾਸਤੇ ਫਾਇਦੇਮੰਦ ਹੋਵੇ। ਇਹਦਾ ਤੁਸੀਂ ਛੋਟਾ ਗਲਾਸ ਵੀ ਇੱਕ ਛਕ ਕੇ ਬੰਦੇ ਨੂੰ ਪਤਾ ਲੱਗਦਾ ਵੀ ਮੈਂ ਕੁਛ ਚੰਗਾ ਛਕਿਆ ਹੈਗਾ। ਇਹ ਰੇਟ ਤਾਂ ਜੀ ਬਸ ਇੱਕ ਇਹ ਆ ਵੀ ਆਪਾਂ ਜਾਣਕਾਰੀ ਦੇਣੀ ਚਾਹੁੰਦੇ ਹਾਂ ਹਰ ਇੱਕ ਬੰਦੇ ਨੂੰ ਵੀ ਜਿਹੜਾ ਕੋਈ ਆਮ ਬੰਦਾ ਵੀ ਤੀਹ ਰੁਪਏ ਦੇ ਵਿੱਚ ਛਕ ਕੇ ਬੰਦੇ ਨੂੰ ਮਹਿਸੂਸ ਹੋਵੇ ਵੀ ਅਸੀਂ ਕੋਈ ਚੰਗੀ ਰਸਤ ਛਕੀ ਹੈ ਜੀ। ਹਾਂਜੀ ਹਾਂਜੀ ਮਹਾਰਾਜ।
ਬਾਬਾ ਜੀ, ਅਸੀਂ ਵੇਖ ਰਹੇ ਹਾਂ ਕਿ ਇੱਕ ਆਹ ਭਾਂਡੇ ਨੇ, ਇਹ ਸ਼ਾਇਦ ਲੋਹੇ ਦੇ ਭਾਂਡੇ ਨੇ ਨਾ, ਕਿਉਂਕਿ ਇਹ ਤੁਹਾਡੀ ਜਿਹੜੀ ਮੈਂ ਫੌਜ ਹੁੰਦੀ ਹੈ, Nihang Singh ਅਕਸਰ ਇਹਨੂੰ ਵਰਤਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਤੁਸੀਂ ਉਰੇ ਰੱਖੇ ਨੇ, ਇਹਦਾ ਕੀ ਕਾਰਨ ਆ?
ਇਹਦਾ ਕਾਰਨ ਇਹ ਸੀ ਮਹਾਰਾਜ, ਮੈਨੂੰ ਕਾਫੀ ਵੀਰ ਆ ਕੇ ਨਾ ਜੀ ਇੱਥੇ ਜਦੋਂ ਅਸੀਂ ਰਸ ਤਿਆਰ ਕਰਦੇ ਸੀ, ਹਰ ਇੱਕ ਬੰਦਾ ਆ ਕੇ ਕਹਿੰਦਾ ਬਾਬਾ ਜੀ ਸਰੀਰ 'ਚ ਦਰਦ ਹੁੰਦਾ। ਨਵੀਂ ਉਮਰ ਸੋਚ ਕੇ ਹੈਰਾਨ ਵੀ ਇੰਨੀ ਛੋਟੀ ਉਮਰ ਦੇ ਵਿੱਚ ਦਰਦ ਹੋਣਾ। ਸਾਡੀ ਰਸੋਈ ਹੈ, ਰਸੋਈ ਦੇ ਵਿੱਚ ਬਰਤਨ ਸਾਰੇ ਮਾੜੇ ਤੋਂ ਮਾੜਾ ਪਿਆ। ਅਲਮੀਨੀਅਮ ਲੋਕ ਉਬਾਲ ਉਬਾਲ ਕੇ ਹਰ ਇੱਕ ਚੀਜ਼ ਆਪਦੇ ਬੱਚਿਆਂ ਨੂੰ ਦੇਈ ਜਾਂਦੇ ਨੇ, ਇਹ ਨਹੀਂ ਪਤਾ ਵੀ ਉਹਦਾ ਕੋਈ ਸਾਨੂੰ ਫਾਇਦਾ ਹੋ ਰਿਹਾ ਜਾਂ ਨਾ ਹੋ ਰਿਹਾ। ਬਰਤਨ ਲਿਆਓ, ਬਰਤਨ ਅੱਜ ਲਿਆਓਗੇ ਉਹਦਾ ਵੇਟ ਕਰ ਲਓ, ਛੇ ਮਹੀਨਿਆਂ ਬਾਅਦ ਉਹਦਾ ਵਜਨ ਘੱਟ ਜਾਣਾ, ਉਹ ਜਾ ਕਿੱਥੇ ਰਿਹਾ? ਆਪਣੇ ਬੱਚਿਆਂ ਦੇ ਅੰਦਰ। ਇਹ ਬਰਤਨ ਮਹਾਰਾਜ ਸਰਬ ਲੋਹ ਦੇ ਨੇ, ਸ਼ੁੱਧ ਲੋਹਾ ਗਾ, ਹੱਥੀਂ ਤਿਆਰ ਕਰੇ, ਕੁੱਟ ਕੇ ਤਿਆਰ ਕਰੇ ਹੋਏ ਬਰਤਨ ਨੇ। ਇਹਦੇ ਨਾਲ ਕੀ ਹੈ, ਇਹਦੇ ਵਿੱਚ ਜਦੋਂ ਬੰਦਾ ਛਕਦਾ ਗਾ, ਉਹਦੇ ਸਰੀਰ ਦੇ ਵਿੱਚ ਖੂਨ ਦੀ ਕਮੀ ਆ, ਆਇਰਨ ਦੀ ਕਮੀ ਆ, ਜਾਂ ਜੋੜਾਂ 'ਚ ਦਰਦ ਹੁੰਦਾ ਅਤੇ ਹੋਰ ਵੀ ਕਾਫੀ ਬਿਮਾਰੀਆਂ ਨੇ। ਇਹ ਤਾਂ ਜਿਵੇਂ ਤੁਸੀਂ ਇਹ ਲਾ ਲਓ ਵੀ ਥਾਇਰਾਇਡ ਹੋ ਗਿਆ, ਕੈਂਸਰ ਵਰਗੀਆਂ ਬਿਮਾਰੀਆਂ, ਉਹਨਾਂ ਨੂੰ ਵੀ ਮਾਤ ਦਿੰਦਾ। ਕਿਉਂਕਿ ਸਰੀਰ ਦੇ ਵਿੱਚ ਕਿਸੇ ਡਾਕਟਰ ਨਾਲ ਗੱਲ ਕਰ ਲਿਓ, ਸਰੀਰ ਦੇ ਵਿੱਚ ਜਿੰਨੇ ਵੀ ਸੈੱਲ ਨੇ ਉਹਨਾਂ ਸਾਰੇ ਸੈੱਲਾਂ ਨੂੰ ਚਲਾਉਣ ਵਾਸਤੇ ਆਇਰਨ ਦੀ ਜ਼ਰੂਰਤ ਪੈਂਦੀ ਹੈ। ਇਹਦੇ ਵਿੱਚ ਤੁਸੀਂ ਛਕੋਗੇ, ਜਲ ਪਾਣੀ ਛਕੋ, ਪ੍ਰਸ਼ਾਦਾ ਪਾਣੀ ਛਕੋ, ਅਤੇ ਉਹਦਾ ਹਰ ਇੱਕ ਰਸ ਦਾ ਰੰਗ ਬਦਲਣਾ ਸ਼ੁਰੂ ਹੋ ਜਾਂਦਾ ਉਸੇ ਸਮੇਂ ਤੁਹਾਡੇ ਦੇਖਦੇ ਦੇਖਦੇ। ਇਹ ਕੋਈ ਇਹ ਨਹੀਂ ਹੈਗਾ ਵੀ ਤੁਸੀਂ ਅਸੀਂ ਅੱਜ ਦੇ ਤਾ ਤੁਹਾਨੂੰ ਬਰਤਨ ਵੀ ਤੁਸੀਂ ਤੁਹਾਨੂੰ ਕੋਈ ਜ਼ਿਆਦਾ ਟਾਈਮ ਲੱਗੂਗਾ ਦੇਖਣ ਵਾਸਤੇ, ਉਸੇ ਸਮੇਂ ਤੁਸੀਂ ਸਬਜ਼ੀ ਪਾ ਲਓ, ਇਹਦੇ ਵਿੱਚ ਰੰਗ ਬਦਲ ਜਾਂਦਾ। ਉਹਦੇ ਨਾਲ ਕੀ ਆ, ਉਹ ਸ ਚੀਜ਼ ਦੇ ਵਿੱਚ ਆਇਰਨ ਦੀ ਮੌਜੂਦਗੀ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਂਜੀ ਹਾਂ।
ਬਾਬਾ ਜੀ, ਜੇ ਫਿਰ ਇਹਦੀ ਰੇਟ ਦੀ ਗੱਲ ਕਰੀਏ ਕਿ ਜਿਸ ਤਰ੍ਹਾਂ ਆਪਾਂ ਵੇਖਦੇ ਹਾਂ ਕਿ ਸਟੀਲ ਦਾ ਰੇਟ ਜਾਂ ਪਿੱਤਲ ਦੇ ਭਾਂਡੇ ਅਕਸਰ ਲ- ਹੁਣ ਦੁਬਾਰੇ ਲੋਕ ਪਿੱਛੇ ਨੂੰ ਜਾਣ ਲੱਗੇ, ਪਿੱਤਲ ਦੇ ਭਾਂਡੇ ਹੀ ਵਰਤਣ ਲੱਗੇ, ਇਨ ਉਹਨਾਂ ਦੇ ਰੇਟ ਤੇ ਇਹਨਾਂ ਦੇ ਰੇਟ 'ਚ ਕਿੰਨਾ ਕੁ ਫਰਕ ਆ?
ਹਾਂਜੀ ਹਾਂਜੀ। ਰੇਟ ਤਾਂ ਜੀ ਇਸ ਤਰ੍ਹਾਂ ਮਹਾਰਾਜ, ਇਹ ਤੇ ਹੱਥੀਂ ਤਿਆਰ ਹੋਣ ਕਰਕੇ ਮਿਹਨਤ ਹੁੰਦੀ ਆ ਕਾਰੀਗਰਾਂ ਦੀ।
ਇਹ ਜਿਹੜੇ ਰੇਟ ਨੇ ਵੈਸੇ ਦੇਖੀਏ ਤਾਂ ਆਪਣੇ ਸਰੀਰ ਦੇ ਹਿਸਾਬ ਨਾਲ ਰੇਟਾਂ ਦੀ ਕੋਈ ਅਹਿਮੀਅਤ ਨਹੀਂ ਹੈਗੀ। ਜਦੋਂ ਤੁਹਾਨੂੰ ਇੱਕ ਚੀਜ਼ ਘਰ 'ਚ ਵਰਤਾਂਗੇ ਤਾਂ ਉਹਦੇ ਗੁਣ ਮਿਲਣੇ ਨੇ। ਇੱਕ ਚੀਜ਼ ਵਰਤ ਰਹੇ ਹਾਂ, ਉਹਦਾ ਨੁਕਸਾਨ, ਨੋਨ ਸਟਿਕ ਵਰਤਦੇ ਹਾਂ, ਉੱਤੇ ਲੇਅਰ ਲੱਗੀ ਹੁੰਦੀ ਹੈ, ਅੰਦਰ ਮਾੜਾ ਲੋਹਾ, ਸਾਨੂੰ ਦਿਖਾਇਆ ਜਾ ਰਿਹਾ ਸ਼ੀਸ਼ਾ ਕੁਛ ਹੋਰ। ਨੋਨ ਸਟਿਕ ਨਾਲ ਰੋਗ ਲੱਗਦੇ ਨੇ, ਆਪਾਂ ਮੰਨਦੇ ਹਾਂ ਵੀ ਨੋਨ ਸਟਿਕ ਨਾਲ ਰੋਗ ਲੱਗਦੇ ਨੇ। ਹਰ ਇੱਕ ਦੁਕਾਨ 'ਤੇ ਵਿਕਦਾ, ਦੁਕਾਨਦਾਰ ਕਦੇ ਲਿਖ ਕੇ ਨਹੀਂ ਲਾਉਂਦਾ ਹੈਗਾ ਵੀ ਇਹਦੇ ਨਾਲ ਰੋਗ ਲੱਗਦਾ। ਅਸੀਂ ਸਰੇਆਮ ਕਹਿੰਦੇ ਹਾਂ, ਹਰ ਇੱਕ ਨੂੰ ਕਹਿੰਦੇ ਹਾਂ ਵੀ ਸਰਬ ਲੋਹ ਵਰਤੋ, ਜੇ ਵਰਤ ਕੇ ਕੋਈ ਤੁਹਾਡਾ ਨੁਕਸਾਨ ਹੋਗਾ ਅਸੀਂ ਜ਼ਿੰਮੇਵਾਰ ਬੈਠੇ ਹਾਂ। ਹਾਂ ਠੀਕ ਹੈ, ਕਿਸੇ ਚੀਜ਼ ਦੀ ਜ਼ਰੂਰਤ ਜਿਹੜੀ ਆਪਣੀ ਹੁੰਦੀ ਹੈ, ਜਿਵੇਂ ਆਇਰਨ ਦੀ ਕਮੀ ਬੰਦੇ ਦੇ ਵਿੱਚ ਘੱਟ ਹੈ ਜਾਂ ਆਇਰਨ ਜ਼ਿਆਦਾ ਹੋ ਰਿਹਾ, ਉਹਨੂੰ ਉਹ ਆਪਦੀ ਮਾਤਰਾ ਦੇ ਹਿਸਾਬ ਨਾਲ ਵਰਤੋ, ਉਨੀ ਕੁ ਲੋੜੀਦਾ। ਕਈ ਬੰਦੇ ਦਸ ਪੰਦਰਾਂ ਮਿੰਟ ਜਲ ਪਾਣੀ ਰੱਖ ਕੇ ਛਕਣ ਲੱਗੇ, ਕੋਈ ਰੂਟੀਨ 'ਚ ਛਕਦੇ ਨੇ, ਰੂਟੀਨ 'ਚ ਛਕਣਗੇ ਤਾਂ ਮਤਲਬ ਕਿ ਜ਼ਰੂਰਤ ਨਹੀਂ ਪੈਣੀ ਹੈਗੀ। ਹਰ ਇੱਕ ਚੀਜ਼ ਤੁਹਾਡੇ ਸਰੀਰ ਵਾਸਤੇ ਫਾਇਦੇਮੰਦ ਹੋਊਗੀ।
ਬਾਬਾ ਜੀ, ਇਹ ਗਾਹਕ ਦੀ ਗੱਲ ਕਰੀਏ, ਕਿੰਨਾ ਕੁ ਫਿਰ ਗਾ- ਗਾਹਕ ਆਉਂਦਾ? ਕਿਉਂਕਿ ਪਰਿਵਾਰ ਨੂੰ ਵੀ ਪਾਲਣਾ, ਸਾਰਾ ਕੁਝ ਕਰਨਾ, ਗੁਜ਼ਾਰਾ ਠੀਕ ਹੋਈ ਜਾਂਦਾ?
ਗੁਜ਼ਾਰਾ ਤਾਂ ਜੀ ਇਹ ਦੋ ਕੁ ਮਹੀਨਿਆਂ ਦਾ ਸੀਗਾ, ਇਸ ਤਰ੍ਹਾਂ ਸੀਗਾ ਵੀ ਚਲੋ ਦੋ ਕੁ ਮਹੀਨੇ ਦੁੱਧ ਲਗਾਵਾਂਗੇ ਅਤੇ ਉਸ ਤੋਂ ਬਾਅਦ ਸ਼ਰਦਈ ਦਾ ਸਾਨੂੰ ਬਹੁਤ ਵਧੀਆ ਪਿਆਰ ਮਿਲਿਆ ਸੀ ਸੰਗਤ ਦਾ। ਸੰਗਰੂਰ ਸ਼ਹਿਰ ਦੇ ਵਿੱਚ ਮੈਂ ਗਿਆਰ੍ਹਵੇਂ ਮਹੀਨੇ ਦੇ ਮੇਰੇ ਖਿਆਲ 'ਚ ਲਾਸਟ ਦੇ ਵਿੱਚ ਜਾਂ ਵਿਚਕਾਰ ਜੇ ਬੰਦ ਕਰਿਆ, ਆਪਣੇ ਆਪ ਬੰਦ ਕਰਿਆ। ਹੁਣ ਵੀ ਮਤਲਬ ਸ਼ਰਦਈ ਮੰਗਦੇ ਨੇ। ਅਤੇ ਇਹ ਦੁੱਧ ਦਾ ਸੀਗਾ ਵੀ ਚਲੋ ਥੋੜ੍ਹਾ ਟਾਈਮ ਲਗਾ ਕੇ ਵੀ ਆਪਣਾ ਮਹੀਨਾ ਦੋ ਮਹੀਨੇ ਨਿਕਲ ਜਾਣਗੇ, ਵੀ ਉਸ ਤੋਂ ਬਾਅਦ ਦੁਬਾਰਾ ਸ਼ੁਰੂ ਕਰ। ਪਰ ਜਿਹੜਾ ਹੁਣ ਇਸ ਸਮੇਂ ਦੁੱਧ ਦਾ ਲੱਗਦਾ ਗਾ, ਦੁੱਧ ਸ਼ਾਮ ਨੂੰ ਮੈਂ ਸਾਢੇ ਕੁ ਗਿਆਰਾਂ ਬਾਰਾਂ ਵਜੇ ਆਉਂਦਾ ਜੀ, ਸ਼ਾਮ ਨੂੰ ਛੇ ਵਜੇ ਸਾਰਾ ਦੁੱਧ ਮੇਰਾ ਪੱਚੀ ਕੁ ਲੀਟਰ ਦੁੱਧ ਲੱਗ ਜਾਂਦਾ। ਹਾਂਜੀ ਹਾਂਜੀ, ਬਹੁਤ ਵਧੀਆ ਪਿਆਰ ਮਿਲਦਾ ਮਹਾਰਾਜ।
ਇਹ ਸਨ ਸਾਡੇ ਨਾਲ ਬਾਬਾ ਜੀ, ਜਿਨ੍ਹਾਂ ਨੇ ਦੱਸਿਆ ਕਿ ਸ਼ੁੱਧਤਾ, ਅਕਸਰ ਦੇਖਦੇ ਹਾਂ ਕਿ ਜਿਹੜੀ ਚੀਜ਼ ਮਹਿੰਗੀ ਹੁੰਦੀ ਹੈ ਪਰ ਸ਼ੁੱਧ ਹੋਣੀ ਚਾਹੀਦੀ ਹੈ, ਲੋਕ ਉਹਨੂੰ ਚਾਅ ਨਾਲ ਖ- ਖਾਂਦੇ ਪੀਂਦੇ ਹਨ। ਨਾਲ ਹੀ ਇਹਨਾਂ ਨੇ ਜਿਹੜਾ ਸਭ ਲੋਕ ਭਾਂਡਿਆਂ ਦਾ ਵੀ ਮਤਲਬ ਦੱਸਿਆ, ਦੇਖ ਸਕਦੇ ਹੋ ਕਿ ਸਭ ਲੋਕ ਇਹ ਭਾਂਡੇ ਹਨ। ਨਹੀਂ, ਅਕਸਰ ਆਪਾਂ ਵੇਖਦੇ ਹਾਂ ਕਿ ਸਟੀਲ ਦੇ ਭਾਂਡੇ ਜਾਂ ਪਿੱਤਲ ਦੇ ਭਾਂਡੇ ਲੋਕ ਵਰਤਦੇ ਆ। ਇਹਨਾਂ ਦਾ ਆਖਣਾ ਹੈ ਕਿ ਜਿਹੜਾ ਬੰਦਾ ਇਹ ਭਾਂਡੇ ਵਰਤੂਗਾ, ਉਹਨੂੰ ਆਇਰਨ ਦੀ ਕੋਈ ਕਮੀ ਨਹੀਂ ਹੋਵੇਗੀ। ਨਾਲ ਹੀ ਇਹਨਾਂ ਨੇ ਆਮ ਲੋਕਾਂ ਨੂੰ ਇਹ ਵੀ ਗੁਜ਼ਾਰਿਸ਼ ਕੀਤੀ ਹੈ ਕਿ ਜੇ ਸ਼ੁੱਧਤਾ ਚਾਹੀਦੀ ਹੈ ਤਾਂ ਸ਼ੁੱਧਤਾ ਥੋੜ੍ਹੀ ਜਿਹੀ ਮਹਿੰਗੀ ਜ਼ਰੂਰ ਮਿਲੇਗੀ, ਪਰ ਜਿਹੜੀ ਤੁਹਾਨੂੰ ਬਿਮਾਰੀਆਂ ਤੋਂ ਵੀ ਰਾਹਤ ਦੇਵੇਗੀ। ਸੰਗਰੂਰ ਤੋਂ ਰਵੀ ਸ਼ਰਮਾ, Jagbani ਟੀਵੀ।